ਪੰਜਾਬ ਕਾਂਗਰਸ 'ਚ ਸਭ ਅੱਛਾ ਹੈ?
ਹੈਂ? ਦੇਖੋ,
ਪੰਜਾਬ ਕਾਂਗਰਸ 'ਚ ਕੀ ਹੈ, ਕੀ ਹਾਲਾਤ ਨੇ ਜੀ?
ਪੰਜਾਬ ਕਾਂਗਰਸ 'ਚ ਬਿਲਕੁਲ ਸਭ ਕੁਝ ਅੱਛਾ ਹੈ। ਆਪ ਜ਼ਿੰਮੇਵਾਰ, ਮੈਂ ਕਦੇ ਕਿਸੇ ਦੇ ਖਿਲਾਫ ਬੋਲਿਆ ਨਿੱਜੀ ਤੌਰ ਤੇ? ਮੈਨੂੰ ਤੂੰ ਦੱਸ, ਇੱਕ ਵਾਰ ਦੱਸ ਦੇ ਮੈਨੂੰ, ਇੱਕ ਵਾਰ।
ਕਹਿੰਦੇ ਨਵਜੋਤ ਸਿੰਘ ਸਿੱਧੂ ਏਕਲਾ ਚਲੋ ਦੀ ਨੀਤੀ ਤੇ ਚੱਲ ਰਹੇ।
ਮੈਂ ਕਹਿੰਦਾ ਯਾਰ ਤੂੰ ਮੇਰੀ ਗੱਲ ਨੂੰ ਸੁਣੋ, ਬੇਵਕੂਫਾਨਾ ਗੱਲਾਂ ਨੇ, ਇਹਨਾਂ ਗੱਲਾਂ ਤੇ ਕੋਈ ਤੱਤ ਹੀ ਹੈ ਨਹੀਂ।
ਹੁਣ ਆਪ ਨਾਲ ਗੱਠਜੋੜ ਹੋ ਰਿਹਾ।
ਨਹੀਂ ਤੇ ਉਹਨਾਂ ਉਹ ਆਪ ਨਾਲ ਸੰਪਰਕ ਕਿਉਂ ਨਹੀਂ ਸਾਧਣਾ ਚਾਹੀਦਾ ਜਦੋਂ ਵੱਡੀ ਲੜਾਈ ਲੜਨੀ ਹੈ ਬਈ? ਹੈਂ, ਦੂਏ ਨਹੀਂ ਸਾਧਦੇ? ਇਹੋ ਜਿਹਾ ਕਿਹੜਾ ਗਲਤ ਕੰਮ ਕਰਤਾ?
ਪਰ ਫਿਰ ਉੱਥੇ ਮੌਕੇ ਸਰਕਾਰ ਦੇ ਬੱਚੇ ਕਿੱਥੇ ਜਾਣਗੇ?
ਨਹੀਂ, ਕਿਉਂ ਮੌਕੇ ਦੀ ਸਰਕਾਰ? ਭਾਈ ਤੁਸੀਂ ਦੇਸ਼ ਦੀ ਲੜਾਈ, ਪ੍ਰਾਈਮ ਮਿਨਿਸਟਰ ਨੂੰ ਬਣਾਉਣ ਦੀ ਲੜਾਈ ਅੱਡ ਹੈ। ਦੱਸ ਮੈਨੂੰ ਕਿਹੜੀ ਪ੍ਰਾਈਮ ਮਿਨਿਸਟਰ ਨੇ ਕੀ ਕੀਤਾ ਇੱਥੇ ਸਾਡੇ ਲਈ?
ਸਰ, ਇਹ ਤੋਂ ਪਹਿਲਾਂ 5 ਸਾਲ ਤਾਂ ਤੁਹਾਡੀ ਸਰਕਾਰ ਰਹੀ ਹੈ ਨਾ।
ਤੇ ਨਵਜੋਤ ਸਿੰਘ ਸਿੱਧੂ ਉਸ ਸਰਕਾਰ ਦੇ ਵਿੱਚ ਮੰਤਰਾਲੇ ਤੋਂ ਅਸਤੀਫਾ ਨਹੀਂ ਦਿੱਤਾ, ਉੱਥੇ ਹੀ ਖੜਾ, ਬੇਪੈਂਦੀ ਦੇ ਲੋਟੇ ਵਾਂਗੂ ਘੁੰਮਦਾ ਨਹੀਂ, ਇੱਕ ਸਟੈਂਡ ਹੈ, ਉੱਥੇ ਹੀ ਹੈ।
ਪੰਜਾਬ ਕਾਂਗਰਸ 'ਚ ਸਭ ਅੱਛਾ ਹੈ?
ਹੈਂ?
ਪੰਜਾਬ ਕਾਂਗਰਸ 'ਚ ਕੀ ਹੈ, ਕੀ ਹਾਲਾਤ ਨੇ ਜੀ?
ਦੇਖੋ, ਪੰਜਾਬ ਕਾਂਗਰਸ 'ਚ ਬਿਲਕੁਲ ਸਭ ਕੁਝ ਅੱਛਾ ਹੈ। ਕਾਂਗਰਸ ਵਿਚਾਰਾਂ ਦੇ ਵਖਰੇਵੇਂ ਨੂੰ ਅਲਾਉ ਕਰਦੀ ਹੈ। ਇਹ ਤੇ ਗਲਤਫਹਿਮੀਆਂ ਲੋਕਾਂ ਨੇ ਬਣਾ ਲੀਆਂ। ਵਿਚਾਰਾਂ ਦਾ ਵਖਰੇਵਾਂ ਲੋਕਤੰਤਰ ਦਾ ਗਹਿਣਾ ਹੈ,
ਗਹਿਣਾ।
ਪਰ ਉਸ ਵਿਚਾਰਾਂ ਦੇ ਵਖਰੇਵੇਂ ਨੂੰ ਸੰਵਾਦ ਨਾਲ ਸੰਵਾਰਨਾ ਚਾਹੀਦਾ।
ਤੁਹਾਡੇ ਤੋਂ ਬਿਨਾਂ ਬਾਕੀ ਜਿਹੜੇ ਅਹੁਦੇਦਾਰ ਉਹ ਨਹੀਂ ਸਮਝ ਰਹੇ ਜੀ ਇਹ।
ਮੈਂ ਕਹਿੰਦਾ ਯਾਰ ਮੇਰੀ ਗੱਲ ਨੂੰ ਸੁਣੋ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਮੈਂ ਕਦੇ ਕਿਸੇ ਦੇ ਖਿਲਾਫ ਬੋਲਿਆ ਨਿੱਜੀ ਤੌਰ ਤੇ? ਮੈਨੂੰ ਤੂੰ ਦੱਸ, ਇੱਕ ਵਾਰ ਦੱਸ ਦੇ ਮੈਨੂੰ, ਇੱਕ ਵਾਰ।
ਕਹਿੰਦੇ ਨਵਜੋਤ ਸਿੰਘ ਸਿੱਧੂ ਏਕਲਾ ਚਲੋ ਦੀ ਨੀਤੀ ਤੇ ਚੱਲ ਰਹੇ।
ਮੈਂ ਕਹਿੰਦਾ ਯਾਰ ਤੂੰ ਮੇਰੀ ਗੱਲ ਨੂੰ ਸੁਣੋ, ਜਿਹਦੇ ਨਾਲ 30,000 ਪੰਜਾਬੀ ਖੜੇ ਸੀ ਉਹ ਏਕਲਾ ਹੈ?
ਹਿਲਾਉਣਾ ਬਾਈ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਯਾਰ? ਮਤਲਬ ਇਹ ਕਾਂਗਰਸੀ ਨਹੀਂ ਆ, ਕਾਂਗਰਸੀ ਨਹੀਂ ਖੜਾ ਹੈ?
ਨਹੀਂ, ਬਾਕੀ ਧੜੇ ਕਹਿ ਰਹੇ।
ਲੈ ਯਾਰ ਕਮਾਲ ਕਰਦਾ ਵੀ ਜੇ ਤੁਸੀਂ ਇਹ ਮਤਲਬ ਬੇਵਕੂਫਾਨਾ ਗੱਲਾਂ ਨੇ, ਇਹਨਾਂ ਗੱਲਾਂ ਤੇ ਕੋਈ ਤੱਤ ਹੀ ਹੈ ਨਹੀਂ। ਹੈ ਉਹ ਭਾਈ ਖੜਗੇ ਸਾਹਿਬ ਇਹ ਕਹਿੰਦੇ ਨੇ ਵੀ ਲੋਕਾਂ ਨਾਲ ਸੰਪਰਕ ਸਾਧੋ। ਪੁੱਛ ਉਹਨੂੰ ਜਿਹੜਾ ਕਹਿੰਦਾ ਵੀ ਸੰਪਰਕ ਸਾਧੋ, ਲੋਕਾਂ 'ਚ ਜਾਓ।
ਪਰ ਸਰ, ਖੜਗੇ ਸਾਹਿਬ ਤਾਂ ਖੁਦ ਆਪ ਨਾਲ ਸੰਪਰਕ ਸਾਧੀ ਜਾ ਰਹੇ ਨੇ ਇਸ ਵੇਲੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਕਹਿੰਦਾ ਉਹ ਕਹਿੰਦੇ ਲੋਕਾਂ ਨਾਲ ਸੰਪਰਕ ਸਾਧੋ।
ਨਹੀਂ, ਪਰ ਹੁਣ ਆਪ ਨਾਲ ਗੱਠਜੋੜ ਹੋ ਰਿਹਾ।
ਨਹੀਂ ਤੇ ਉਹਨਾਂ ਉਹ ਆਪ ਨਾਲ ਸੰਪਰਕ ਕਿਉਂ ਨਹੀਂ ਸਾਧਣਾ ਚਾਹੀਦਾ ਜਦੋਂ ਵੱਡੀ ਲੜਾਈ ਲੜਨੀ ਹੈ ਬਈ? ਹੈਂ, ਦੂਏ ਨਹੀਂ ਸਾਧਦੇ? ਇਹੋ ਜਿਹਾ ਕਿਹੜਾ ਗਲਤ ਕੰਮ ਕਰਤਾ ਭਾਈ? ਕਿਹੜੀ ਸੰਸਥਾ ਬਚੀ ਅੱਜ? ਮਿੱਤਰ ਪਿਆਰੇ, ਤੁਸੀਂ ਹਰੇਕ ਨੂੰ ਕੁੱਟੀ ਤੁਰੀ ਜਾਂਦੇ ਹੋ, ਦੈੜ ਦੈੜ ਕਰੀ ਜਾਂਦੇ ਹੋ। ਸੰਪਰਕ ਨਾ ਸਾਧੀਏ? ਮੁਲਕ ਨੂੰ ਬਚਾਉਣਾ ਹੈ, ਮੁਲਕ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਸੰਪਰਕ ਨਹੀਂ ਹੋਣਾ ਚਾਹੀਦਾ?
ਪਰ ਫਿਰ ਉੱਥੇ ਮੌਕੇ ਸਰਕਾਰ ਦੇ ਬੱਚੇ ਕਿੱਥੇ ਜਾਣਗੇ?
ਨਹੀਂ, ਕਿਉਂ ਮੌਕੇ ਦੀ ਸਰਕਾਰ? ਭਾਈ ਤੁਸੀਂ ਦੇਸ਼ ਦੀ ਲੜਾਈ, ਪ੍ਰਾਈਮ ਮਿਨਿਸਟਰ ਨੂੰ ਬਣਾਉਣ ਦੀ ਲੜਾਈ ਅੱਡ ਹੈ। ਦੱਸ ਮੈਨੂੰ ਕਿਹੜੀ ਪ੍ਰਾਈਮ ਮਿਨਿਸਟਰ ਨੇ ਕੀ ਕੀਤਾ ਇੱਥੇ ਸਾਡੇ ਲਈ? ਦੱਸ ਦੇ ਮਿੱਤਰ ਪਿਆਰੇ। ਤੇ ਨਾ ਤੇ ਆਪ ਸੈਂਟਰ 'ਚ ਹੈ ਤੇ ਨਾ ਕਾਂਗਰਸ 'ਚ ਸੈਂਟਰ, ਕਾਂਗਰਸ ਸੈਂਟਰ 'ਚ ਹੈ। ਦੋਨਾਂ ਦਾ ਇੱਕੋ ਹੀ ਵਿਰੋਧ ਹੈ ਨਾ।
ਕੋਈ ਦੱਸ ਦੇਵੇ ਮੈਨੂੰ। ਮਤਲਬ ਇਹੋ ਜਿਹੀਆਂ ਗੱਲਾਂ ਕਰਦੇ ਐ, ਹਵਾਈ ਛੁਰਲੀਆਂ ਛੱਡਦੇ ਐ, ਜਿਨ੍ਹਾਂ ਦੇ ਨਾ ਸਿਰ ਹੈ ਨਾ ਪੈਰ ਹੈ। ਭਾਈ ਜਦੋਂ ਵੀ ਤੁਸੀਂ ਲੜੋਗੇ, ਹਾਂ ਇਹ ਹੈ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਹੋਣਾ ਚਾਹੀਦਾ ਵੀ ਭਾਈ ਅਸੀਂ ਸੈਂਟਰ ਦੇ ਨਾਲ ਇਸ ਕਰਕੇ ਲੜਦੇ ਹਾਂ ਵੀ ਆਹ ਭਾਈ ਆ ਆ ਆ ਸਾਡੇ ਨਾਲ ਵਿਤਕਰੇ ਹੋਏ ਨੇ। ਹਾਈ ਕਮਾਂਡ ਹੈ ਭਾਈ, ਉਹ ਫੈਸਲਾ ਲਊਗੀ। ਜੇ ਤੁਹਾਡੀ ਪਾਰਟੀ ਨਾ ਰਹੀ, ਵਿਚਾਰਧਾਰਾ ਕਾਹਦੀ ਹੈ ਓਏ? ਭਾਈ ਹਰ ਚੀਜ਼ ਬੇੜੀਆਂ 'ਚ, CBI, judiciary, ਹਾਂਜੀ ਆ ਖਹਿਰਾ ਸਾਹਿਬ ਕਿਉਂ ਦੇਤੇ ਅੰਦਰ? ਫਿਰ ਰੋਂਦੇ ਹੋ ਧੱਕਾ ਹੋ ਰਿਹਾ। ਹਾਂਜੀ, ਇਲੈਕਸ਼ਨ ਕਮਿਸ਼ਨ ਪੂਰਾ ਸ਼ੱਕ ਦੇ ਘੇਰੇ 'ਚ, ਕੋਈ EVM ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ। ਨਹੀਂ ਲੜਾਈ ਲੜਨੀ? ਆਪੋਜੀਸ਼ਨ ਦਾ ਕੰਮ ਹੀ ਲੜਾਈ ਲੜਨੀ ਹੈ, ਜਵਾਬਦਾਈ ਬਣਾਉਣਾ ਹੈ, ਨੀਤੀਆਂ ਦੀ ਲੜਾਈ ਲੜਨੀ ਹੈ। ਭਾਈ ਕੋਈ ਗੱਲ ਕਰਦਾ ਨੌਕਰੀਆਂ ਦੀ? ਰੁਜ਼ਗਾਰ ਤੋਂ ਉੱਤੇ ਕੀ ਹੈ? ਕੋਈ ਗੱਲ ਕਰਦਾ ਕਿਸਾਨੀ ਦੀ? 60 ਤੋਂ 70% ਕਿਸਾਨ ਹੈ।
ਪੰਜਾਬ 'ਚ ਹੈ ਜੀ ਸੰਭਾਵਨਾ ਅਲਾਇੰਸ ਦੀ?
ਮੈਂ ਕਹਿੰਦਾ ਇਹ ਸੰਭਾਵਨਾਵਾਂ ਜਿਹੜੀਆਂ ਨੇ ਨਾ, ਇਹ ਹਾਈ ਕਮਾਂਡ ਦੇਖੇਗੀ। ਅਸੀਂ ਤਾਂ ਇੰਨਾ ਕਹਿ ਸਕਦੇ ਹਾਂ ਵੀ ਕਾਰਨ ਕੀ ਨੇ। ਤੁਸੀਂ ਪੁੱਛਿਆ ਦੱਸਤਾ। ਜਿਹੜੀ ਗੱਲ ਦੇ ਉੱਤੇ ਮੈਂ ਖੜਾ ਉਹ ਇਹ ਹੈ ਵੀ ਨੀਤੀਗਤ ਲੜਾਈ ਹੋਣੀ ਚਾਹੀਦੀ, ਲੋਕ ਭਲਾਈ ਦੀ ਲੜਾਈ ਹੋਣੀ ਚਾਹੀਦੀ। ਲੋਕਾਂ ਦੇ ਵਾਸਤੇ ਤੁਸੀਂ ਕੀ ਕਰ ਸਕਦੇ ਹੋ, ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਕਿਵੇਂ ਕਰ ਸਕਦੇ ਹੋ, ਲੋਕਾਂ ਨੂੰ ਕਿਵੇਂ ਸੰਵਾਰ ਸਕਦੇ ਹੋ। ਆ ਜਿਹੜਾ ਨੌਜਵਾਨ ਬਾਹਰ ਜਾਈ ਜਾਂਦਾ ਹੈ, 1 ਲੱਖ ਕਰੋੜ ਦੇ ਐਸੈਟ ਪੰਜਾਬ ਦੇ ਵਿਕ ਗਏ ਤੇ ਕੈਨੇਡਾ 'ਚ ਜਾ ਕੇ ਡਿੱਗਦੇ ਆ, ਇਹਨੂੰ ਕਿੱਦਾਂ ਤੁਸੀਂ ਬਦਲ ਸਕਦੇ ਹੋ?
ਪਰ ਸਰ, ਇਹ ਤੋਂ ਪਹਿਲਾਂ 5 ਸਾਲ ਤਾਂ ਤੁਹਾਡੀ ਸਰਕਾਰ ਰਹੀ ਹੈ ਨਾ?
ਤੇ ਨਵਜੋਤ ਸਿੰਘ ਸਿੱਧੂ ਉਸ ਸਰਕਾਰ ਦੇ ਵਿੱਚ ਮੰਤਰਾਲੇ ਤੋਂ ਅਸਤੀਫਾ ਨਹੀਂ ਦਿੱਤਾ? ਠਹਿਰ ਨਾ, ਠਹਿਰ ਠਹਿਰ ਠਹਿਰ, ਹੁਣ ਜਵਾਬ ਦੇਣ ਦੇਣਾ।
ਫਿਰ ਇਹ
ਤੇ ਉਦੋਂ ਬਾਅਦ ਪਹਿਲਾਂ ਅਕਾਲੀ ਦਲ ਨਹੀਂ ਛੱਡਿਆ, ਟਿਕਾ ਕੇ ਕਿਹਾ ਨਹੀਂ ਤੁਸੀਂ ਚੋਰ ਹੋ, ਡਾਕੂ ਹੋ, ਨਹੀਂ ਲੜਾਈ ਲੜੀ। ਇਹ ਕਿਸੇ ਹੋਰ ਨੂੰ ਤਾਂ ਕਹਿ ਲਈ ਮਿੱਤਰ ਪਿਆਰੇ, ਮੈਨੂੰ ਨਾ ਕਹੀਂ, ਭਗਾ ਭਗਾ ਮਾਰੇ ਨੇ ਉਹਦੇ। ਤੇ ਪਹਿਲਾਂ ਕਹਿ ਚੁੱਕਿਆ ਸਰਪੰਚੀ ਛੱਡੀ ਹੋਵੇ ਤੇ ਗੱਲ ਕਰੇ ਕੋਈ। ਇਹਨਾਂ ਗੱਲਾਂ ਤੇ ਹੀ ਲੜਿਆ, ਉੱਥੇ ਹੀ ਖੜਾ, ਬੇਪੈਂਦੀ ਦੇ ਲੋਟੇ ਵਾਂਗੂ ਘੁੰਮਦਾ ਨਹੀਂ। ਇੱਕ ਸਟੈਂਡ ਹੈ, ਉੱਥੇ ਹੀ ਹੈ।